ਹੈਲੋ ਦੋਸਤੋ, ਕੀ ਹਾਲ ਚਾਲ ਹੈ ਜੀ ਤੁਹਾਡੇ? ਦੋਸਤੋ, ਕੁਦਰਤ ਦਾ ਨਜ਼ਾਰਾ ਤੁਹਾਡੇ ਨਾਲ ਸਾਂਝਾ ਕਰਨ ਲੱਗਾ। ਅਸਮਾਨ ਦੇ ਬੱਦਲ ਕਿੰਨੇ ਸੋਹਣੇ ਲੱਗ ਰਹੇ ਸੀ, ਸੋ ਮੈਂ ਸੋਚਿਆ ਕਿ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ। ਬੜਾ ਅਸਮਾਨ ਸਾਫ਼-ਸਾਫ਼, ਕਿੰਨੇ ਸੋਹਣੇ ਲੱਗ ਰਹੇ ਨੇ ਬੱਦਲ। ਤੇ ਸੋ ਦੋਸਤੋ, ਦੱਸਿਓ ਤੁਸੀਂ ਵੀ, ਬਹੁਤ ਵਧੀਆ ਬੱਦਲਾਂ ਦਾ ਜਿਹੜਾ ਤਸਵੀਰ ਆ ਉਹ ਦੇਖਣ ਨੂੰ ਮਿਲੀ ਤੇ ਸੋਚਿਆ ਕੈਮਰੇ ਦੇ ਵਿੱਚ ਕੈਦ ਕੀਤੀਆਂ ਜਾਣ ਇਹ ਤਸਵੀਰਾਂ। ਸੋ ਦੇਖੋ ਕੁਦਰਤ। ਸੋ ਦੋਸਤੋ, ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ ਅਸਮਾਨ ਦੇ ਵਿੱਚ ਬੱਦਲ। ਹੋ ਸਕਦਾ ਬਾਰਿਸ਼ ਆਵੇ, ਬਾਰਿਸ਼ ਤੋਂ ਪਹਿਲਾਂ ਇਦਾਂ ਦੇ ਬੱਦਲ ਹੁੰਦੇ ਨੇ, ਪਾਣੀ ਭਰ ਕੇ ਜਿਹੜਾ ਲਿਆਉਂਦੇ ਨੇ। ਆਹ ਵੇਖੋ ਦੋਸਤੋ। ਸੋ ਦੋਸਤੋ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸੋ ਜਿਹੜੀਆਂ ਮੋਹਿਕ ਮਨਮੋਹਿਕ ਤਸਵੀਰਾਂ ਜਿਹੜੀਆਂ ਉਹ ਮੈਂ ਆਪਣੇ ਚੈਨਲ ਦੇ ਜ਼ਰੀਏ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹਾਂ, ਤੇ ਆਪਣੇ ਪੇਜ ਨੂੰ ਅਤੇ ਆਪਣੇ ਚੈਨਲ ਨੂੰ ਤੁਸੀਂ ਜ਼ਰੂਰ ਜੁੜਿਓ ਆਪਣੇ ਪੇਜ ਅਤੇ ਚੈਨਲ ਦੇ ਨਾਲ। ਪੇਜ ਨੂੰ ਫੋਲੋ ਕਰਿਓ ਤੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰਿਓ। ਸੋ ਦੋਸਤੋ, ਕਿੰਨੀਆਂ ਮਨਮੋਹਕ ਨਜ਼ਾਰੇ ਨੇ ਇਹ ਅਸਮਾਨ ਦੇ ਵਿੱਚ ਅੱਜ ਦੇਖਣ ਨੂੰ ਮਿਲ ਰਹੇ ਨੇ। ਸੋਚਿਆ ਦੋਸਤਾਂ ਮਿੱਤਰਾਂ ਦੇ ਨਾਲ ਜ਼ਰੂਰ ਸ਼ੇਅਰ ਕੀਤਾ ਜਾਵੇ। ਇਹ ਜਿਹੜੇ ਨਜ਼ਾਰੇ ਆ ਬੱਦਲਾਂ ਦੇ, ਇਹਨਾਂ ਨੂੰ ਕੈਮਰੇ ਦੇ ਵਿੱਚ ਕੈਦ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣ ਤਸਵੀਰਾਂ। ਸੋ ਦੋਸਤੋ, ਦੱਸਿਓ ਵੀਡੀਓ ਕਿੱਦਾਂ ਲੱਗੀ। Thank you.